ਹੜ੍ਹ ਪੀੜਤਾਂ ਲਈ ਲੰਗਰ ਲੈ ਕੇ ਆਏ ਸੀ ਤੇ ਵਿਚਾਰੇ ਆ ਫਸ ਗਏ। ਟਰੈਕਟਰ ਇੱਥੇ ਰੁੜ ਗਿਆ ਇਹਨਾਂ ਦਾ, ਟਰੈਕਟਰ ਇਹਨਾਂ ਦਾ ਘੋਰ ਚ ਪੈ ਗਿਆ ਇੱਥੇ ਬਹੁਤ ਤਗੜਾ। ਅਜਨਾਲੇ ਨੂੰ ਜਾਂਦੇ ਆ ਗੁਜਰਪੁਰੇ ਦੇ ਕੋਲ ਜਿਹੜਾ ਨਵਾਂ ਪੁਲ ਬਣਿਆ ਉਹਦੇ ਥੱਲੇ ਟਰੈਕਟਰ ਡੁੱਬ ਗਿਆ। ਟਰੈਕਟਰ ਲੱਭਣ ਨਹੀਂ ਡਿਆ ਮਾਮਾ। ਆਹ ਉਹ ਛਤੜੀ ਕਿ ਟਰੈਕਟਰ ਆ?
ਓ ਬਾਊ ਓਏ, ਤੁਸੀਂ ਵੀ ਆਓ, ਤੁਸੀਂ ਵੀ ਆਓ।
ਆਪਣਾ ਵੀ ਮੈਨੂੰ ਵੈਰ ਹੀ ਲੱਗਦਾ, ਵੀ ਮੈਨੂੰ ਜ਼ਹਿਰ
ਉਹ ਭਾ ਭਾ ਆ ਗਿਆ ਨਾ ਇਹਨਾਂ ਮੁੰਡਿਆਂ। ਉਹ ਟਰੈਕਟਰ ਬਾਅਦ ਚ ਨਿਕਲ ਜੂਗਾ। ਟਰੈਕਟਰ ਇਤੋਂ ਕਿਤੋਂ ਕਰੇਨ ਕਰੂਣਾ।
ਤੈਨੂੰ ਤਾਂ ਨਿਰਵੈਰ ਨੇ ਤੂੰ ਵੀ ਕੱਢਿਆ ਵੈਰ ਹੀ ਲੱਗਦਾ।
ਉਹ ਫੋਨ ਕੀਤਾ ਵਾ, ਆਂਦੇ ਟਰੈਕਟਰ ਨਿਕਲ ਜੂ, ਤੁਸੀਂ ਤੇ ਨਿਕਲ ਜਾਓ।
ਆਪਣਾ ਵੀ ਮੈਨੂੰ ਹੀ ਲੱਗਦਾ, ਅੰਮ੍ਰਿਤ ਵੀ ਮੈਨੂੰ ਜ਼ਹਿਰ ਹੀ ਲੱਗਦਾ।
ਟਰੈਕਟਰ ਲੱਭਣ ਨਹੀਂ ਡਿਆ। ਆਹੋ,
ਤੈਨੂੰ ਤਾਂ ਨਿਰਵੈਰ ਨੇ ਕਹਿੰਦੇ, ਤੂੰ ਵੀ ਕੱਢਿਆ
ਆਪਾਂ ਕਿੱਦਾਂ ਜਾਣਾ ਹੈ ਵਾਪਸ ਮਾਮਾ? ਬਾਅਦ ਚ
ਕੀ ਇੱਥੋਂ ਤੱਕ ਛੱਡ ਦੇਣਾ ਨੂੰ।
ਇੱਥੇ ਕੋ ਰਿਆ, ਇੱਥੇ ਕੋ ਰਿਆ। ਆਹੋ,
ਓਏ ਇਹਦਾ ਬੜਾ ਖਤਰਾ ਭੈਣ ਚੋਦ, ਇਹਦੇ ਨਾਲ ਤੇ ਘਰ ਪਿਆ ਡੰਗ ਹੋਏ ਨਾ ਵਾ।
ਆ ਵੀ ਡਿੱਗਣ ਦਾ ਖਤਰਾ ਵਾ।
ਧਿਆਨ ਨਾਲ, ਧਿਆਨ ਨਾਲ ਓਏ। ਓਏ ਗੱਡੀ ਲੱਗ ਜਾਣੀ ਉਹਨੂੰ।
ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਜਾਣ ਦੋ।
ਨਾ ਨਹੀਂ ਨਾ ਕੋਈ ਵਿੱਚ। ਉਧਰ ਵਾਲੇ ਵੀ ਨਿਕਲ ਗਏ ਆ। ਉਹ ਰੱਸਾ ਵਿਚਾਰਾ ਉੱਥੇ ਰਹਿ ਗਿਆ ਰੱਸਾ। ਓਏ Waheguru, ਆ ਡਿੱਗ ਸਕਦਾ ਯਾਰ, ਆ ਪੁਲ ਡਿੱਗ ਸਕਦਾ।
ਮੈਨੂੰ ਮਾਰ ਸਾਰੇ ਮਾਰ। ਆ ਪੁੱਲ ਦਾ ਬੜਾ ਖਤਰਾ ਵਾ।
ਪੁਲ ਦੇ ਥੱਲੇ ਕੋਈ ਨਾ ਆਇਓ, ਬਹੁਤ ਤਗੜਾ ਪੁਲ।
ਧਿਆਨ ਨਾਲ, ਧਿਆਨ ਨਾਲ ਇਹਦਾ ਧਿਆਨ।